ਸੁੱਟ ਕੇ ਗਏ।
ਨਾ ਬਣ ਮੇਰੇ ਇੱਥੇ ਬੱਖੀ ਭੰਨੀ ਹੈ, ਇਹ ਬਾਂਹ ਤੇ ਸੱਟਾਂ ਸੱਟਾਂ ਦਿੱਤੀਆਂ।
ਤੇ ਅਸੀਂ ਕਿਸੇ ਨੂੰ ਨਹੀਂ ਵੇਚਣੀ ਦੁਕਾਨ, ਸਾਨੂੰ ਆਪੇ ਤੇ ਅਸੀਂ ਕਾਹਦੇ ਵਾਸਤੇ ਕਿਸੇ ਨੂੰ ਵੇਚਣੀ? ਬਸ ਇੱਥੇ ਇਹ ਗੱਲ ਤੋਂ ਮਾਰ ਕਟਾਈ ਇਹ ਸ਼ੁਰੂ ਕਰ ਦਿੰਦੇ ਆ। ਕਿਸੇ ਦਾ ਕੋਈ ਥੋੜੀ ਚੱਕਰ ਹੈ ਜੇ ਉਹਨੂੰ ਐਮਸੀਆਂ ਨੂੰ ਚਾਹੇ ਕਿਸੇ ਨੂੰ ਕਹਿੰਦੇ ਆ ਵੀ ਆਓ ਸਾਡਾ ਫੈਸਲਾ ਕਰਾਓ, ਤੇ ਤਾਂ ਇਹਦਾ ਮਤਲਬ ਉਹ ਦੁਕਾਨ ਕੋਈ ਉਹ ਖਰੀਦਣ ਵਾਸਤੇ ਆਉਂਦਾ।
ਉਹਨਾਂ ਦਾ ਆਰੋਪ ਹੈ ਕਿ ਇੱਥੇ 15-20 ਬੰਦੇ ਲੈ ਕੇ ਗਏ ਆ ਤੇ ਹਮਲਾ ਕੀਤਾ, ਮੁੰਡੇ ਨੂੰ ਜ਼ਖਮੀ ਕਰ ਦਿੱਤਾ। ਕਿੰਨੀ ਸੱਚਾਈ ਹੈ ਇਹਦੇ ਵਿੱਚ?
ਕੋਈ 15-20 ਨਹੀਂ ਕੋਈ ਗਿਆ, ਕੋਈ 15-20 ਕੋਈ ਨਹੀਂ ਗਿਆ ਹੈ।
ਦੁਕਾਨ ਤੇ ਤੋੜ ਫੋੜ ਵੀ ਹੋਈ ਦੀ ਇਹਨਾਂ ਰਾਤ ਨੂੰ।
ਉਹ ਫਿਰ ਆਪੇ ਕੀਤੀ ਹੋਣੀ ਆ ਉਹਨਾਂ ਨੇ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਰਾਧਾ ਰਾਣੀ ਹੈ।
ਕੀ ਗੱਲ ਹੋਈ ਸੀ ਕੱਲ ਸ਼ਾਮ ਨੂੰ?
ਕੱਲ੍ਹ ਰਾਜੀਨਾਮਾ ਉਹ ਕੋਰਟ ਵੱਲੋਂ ਆਰਡਰ ਮਿਲ ਗਿਆ ਸਾਨੂੰ ਤੇ ਦੁਕਾਨ ਤੇ ਤੁਸੀਂ ਜਾ ਸਕਦੇ ਹੋ। ਤੇ ਇਹ ਉੱਥੇ ਗਏ ਆ, ਦੁਕਾਨ ਤੇ ਗਏ ਆ, ਅੱਗੇ ਗਏ ਆ, ਦੁਕਾਨ ਦੇ ਅੰਦਰ ਵੀ ਨਹੀਂ ਗਏ ਆ ਤੇ ਬਾਹਰੋਂ ਹੀ ਉਹਨਾਂ ਨੇ ਮਾਰ ਕਟਾਈ ਸ਼ੁਰੂ ਕਰ ਦਿੱਤੀ। ਫਿਰ ਮੈਂ ਪਹਿਲੇ ਵੀ ਇਹਨਾਂ ਨੇ ਗਏ ਆ ਦੁਕਾਨ ਤੇ, ਪਹਿਲੇ ਵੀ ਇਹਨਾਂ ਮਾਰਿਆ, ਫਿਰ ਉਹ ਹੋ ਗਿਆ ਤਾਂ ਵੀ ਉਹਨੇ ਕੋਈ ਝਾੜੂ ਵਾਲਾ ਬੰਦਾ ਉਹਨੇ ਵੀ ਇਹ ਕਰਵਾਇਆ ਰਾਜੀਨਾਮਾ। ਫਿਰ ਹੋਰ ਬਾਕੀ ਹੈ ਸੂਰੀ ਆ, ਸੂਰੀ ਨੇ ਵੀ ਕਰਵਾਇਆ, ਤਾਂ ਵੀ ਇਹ ਕਹਿੰਦੇ ਆ ਵੀ ਨਹੀਂ, ਇਹ ਇਹਨਾਂ ਨੂੰ ਦੁਕਾਨ ਵੇਚਣ ਦੇ ਆ। ਤੇ ਉਹ ਉਹਦੇ ਵੱਲੋਂ ਵੀ ਤਾਂ ਵੀ ਇਹ ਉਹਨਾਂ ਨੂੰ ਕਹਿੰਦੇ ਵੀ ਇਹ ਦੁਕਾਨ ਵੇਚਣ ਦੇ ਆ। ਹੁਣ ਇਹ ਬੰਟੀ ਵੱਲੋਂ ਵੀ ਕਹਿੰਦੇ ਦੁਕਾਨ ਵੇਚਣ ਦੇ। ਅਸੀਂ ਕਿਸੇ ਨੂੰ ਨਹੀਂ ਵੇਚਣੀ ਦੁਕਾਨ, ਸਾਨੂੰ ਆਪੇ ਤੇ ਅਸੀਂ ਕਾਹਦੇ ਵਾਸਤੇ ਕਿਸੇ ਨੂੰ ਵੇਚਣੀ ਆ? ਬਸ ਇੱਥੇ ਇਹ ਗੱਲ ਤੋਂ ਮਾਰ ਕਟਾਈ ਇਹ ਸ਼ੁਰੂ ਕਰ ਦਿੰਦੇ ਆ। ਕਿਸੇ ਦਾ ਕੋਈ ਥੋੜੀ ਚੱਕਰ ਹੈ ਜੇ ਉਹਨੂੰ ਅਸੀਂ ਐਮਸੀਆਂ ਨੂੰ ਚਾਹੇ ਕਿਸੇ ਨੂੰ ਕਹਿੰਦੇ ਆ ਵੀ ਆਓ ਸਾਡਾ ਫੈਸਲਾ ਕਰਾਓ, ਤੇ ਤਾਂ ਇਹਦਾ ਮਤਲਬ ਉਹ ਦੁਕਾਨ ਕੋਈ ਉਹ ਖਰੀਦਣ ਵਾਸਤੇ ਆਉਂਦਾ ਆ।
ਉਹਨਾਂ ਦਾ ਆਰੋਪ ਹੈ ਕਿ ਇੱਥੇ 15-20 ਬੰਦੇ ਲੈ ਕੇ ਗਏ ਆ ਤੇ ਹਮਲਾ ਕੀਤਾ, ਮੁੰਡੇ ਨੂੰ ਜ਼ਖਮੀ ਕਰ ਦਿੱਤਾ। ਕਿੰਨੀ ਸੱਚਾਈ ਹੈ ਇਹਦੇ ਵਿੱਚ?
ਕੋਈ 15-20 ਨਹੀਂ ਕੋਈ ਗਿਆ, ਕੋਈ 15-20 ਕੋਈ ਨਹੀਂ ਗਿਆ ਹੈ ਬੰਦੇ।
ਦੁਕਾਨ ਤੇ ਤੋੜ ਫੋੜ ਵੀ ਹੋਈ ਦੀ ਇਹਨਾਂ ਰਾਤ ਨੂੰ।
ਉਹ ਫਿਰ ਆਪੇ ਕੀਤੀ ਹੋਣੀ ਆ ਉਹਨਾਂ ਨੇ। ਨਾਲੇ ਦੁਕਾਨਾਂ ਸਾਡੀਆਂ, ਜਦ ਦੋ ਭਰਾ ਆ ਤੇ ਦੋ ਭਰਾ ਆ ਤੇ ਦੋਨਾਂ ਦੀਆਂ ਦੋ ਦੋ ਦੁਕਾਨਾਂ, ਤੇ ਫਿਰ ਸਾਨੂੰ ਸਾਡੀਆਂ ਦੁਕਾਨਾਂ ਤੇ ਕਿਉਂ ਨਹੀਂ ਜਾਣ ਦਿੰਦੇ? ਉਹ ਫਿਰ ਸਾਡੀਆਂ ਦੁਕਾਨਾਂ ਤੇ ਕੀਤੀ ਹੋਣੀ ਆ ਤੋੜ ਫੰਡ ਵੀ, ਸਾਡੀਆਂ ਦੁਕਾਨਾਂ ਤੇ ਕੀਤੀ ਦੀ ਆ ਫਿਰ ਇਹਨਾਂ ਨੇ, ਫਿਰ ਆਪਣੀਆਂ ਤੇ ਫਿਰ ਕਿਉਂ ਨਹੀਂ ਕੀਤੀ? ਫਿਰ ਉੱਥੇ ਕਰ ਲੈਂਦੇ। ਫਿਰ ਜਦ ਦੋ ਭਰਾ ਆ ਤੇ ਦੋਨਾਂ ਦੀਆਂ ਫਿਰ ਹੁੰਦੀਆਂ ਨਾ, ਤੇ ਫਿਰ ਇਹ ਸਾਨੂੰ ਕਿਉਂ ਨਹੀਂ ਜਾਣ ਦਿੰਦੇ ਆ?
ਬੰਟੀ ਐਮਸੀ ਦੇ ਉੱਪਰ ਆਰੋਪ ਲਗਾਏ ਨੇ ਕਿ ਬੰਟੀ ਐਮਸੀ ਨੇ ਬੰਦੇ ਬੁਲਾਏ ਬਾਹਰੋਂ।
ਬੰਟੀ ਐਮਸੀ ਨੇ ਕੋਈ ਬੰਦੇ ਨਹੀਂ ਬੁਲਾਏ ਆ।
ਕਿਹਨਾਂ ਨੇ ਬੁਲਾਏ?
ਸਾਨੂੰ ਨਹੀਂ ਪਤਾ ਕਿਹਨੇ ਬੁਲਾਏ, ਕਿਹਨੇ ਬਣਾਈ। ਬੰਟੀ ਐਮਸੀ ਨੇ ਕੋਈ, ਸਿਰਫ ਉਹ ਜਿਹੜਾ ਕੋਈ ਉਹੀ ਫੈਸਲੇ ਕਰਨ ਵਿੱਚ ਆਂਦਾ ਨਾ, ਉਹਨੂੰ ਇਹ ਉਹ ਕਰ ਦਿੰਦੇ ਆ ਭਈ ਉਹਨੇ ਉਹਨੂੰ ਵੇਚਣ ਦੇ, ਚਾਹੇ ਉਹਨੇ ਬੁਲਾਏ ਬੰਦੇ, ਬੰਦੇ ਕਿਸੇ ਨੇ ਨਹੀਂ ਬੁਲਾਏ ਦੇ ਆ। ਬੰਟੀ ਐਮਸੀ ਦਾ ਕੋਈ ਚੱਕਰ ਹੀ ਨਹੀਂ ਵਿੱਚ। ਇਹੀ ਆ ਵੀ ਜੇ ਹੁਣ ਫੈਸਲੇ ਕਰਨ ਵਿੱਚ ਅਸੀਂ ਕਿਸੇ ਨੂੰ ਕਹਿੰਦੇ ਆ ਤੇ ਫਿਰ ਹੁਣ ਉਹ ਤੇ ਆਉਂਦੇ ਹੀ ਆ, ਅੱਗੇ ਹੁੰਦੇ ਹੀ ਆ। ਹੁਣ ਉਹ ਦੁਕਾਨ ਸਾਹਮਣੇ ਦੁਕਾਨ ਵਾਲਾ ਆ ਕੌਣ, ਇਹ ਚਿੰਟੂ, ਤੇ ਇੱਕ ਉਹ ਅੱਗੇ ਉਹ ਝਾੜੂ ਵਾਲਾ ਹੈ ਕੋਈ, ਪਤਾ ਨਹੀਂ ਕੀ ਨਾਂ ਸਰਦਾਰ ਦਾ, ਤੇ ਉਹ ਵੀ ਤਾਂ ਆਏ ਸੀ ਐ ਫੈਸਲਾ ਕਰਨ ਵਿੱਚ। ਸਾਜਨ ਹੀ ਇੱਕ, ਇਹ ਮੰਨੂ, ਇਹ ਸਭ ਫੈਸਲਾ ਕਰਨ ਵਿੱਚ ਹੋਏ ਹੀ। ਜਿਸ ਵੇਲੇ ਸਾਨੂੰ ਕੋਰਟ ਵੱਲੋਂ ਆਰਡਰ ਮਿਲਿਆ ਹੈ, ਫਿਰ ਇਹਦੇ ਥਰੂ ਫਿਰ ਇਹਨਾਂ ਨੂੰ ਬਿਠਾ ਕੇ ਤੇ ਫਿਰ ਇੰਨੇ ਬੰਦੇ ਉਹਨਾਂ ਨੂੰ ਭੇਜਿਆ ਨਾ ਵੀ ਠੀਕ ਹੈ, ਤੁਸੀਂ ਇਹ ਦੁਕਾਨਾਂ ਤੁਹਾਡੀਆਂ ਤੇ ਇਹ ਸਾਡਾ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਅਸੀਂ ਇਹੀ ਕਹਿੰਦੇ ਆ ਵੀ ਸਾਨੂੰ ਇਨਸਾਫ ਚਾਹੀਦਾ ਹੈ। ਬਾਰ-ਬਾਰ ਸਾਨੂੰ ਸਾਡਾ ਹੱਕ ਸਾਨੂੰ ਦੇਣ ਤੇ ਇਹ ਸਾਡੇ ਨਾਲ ਲੜਾਈ ਝਗੜਾ ਨਾ ਕਰਨ।
One of the premium and prestigious professional institutes, providing a wide range of professional courses with 100% placement assistance. We are Sri Sai Group of Institutes.